ਅੱਜ ਮੱਥਾ ਟੇਕਣ ਆਏ ਹਾਂ ਬਿਲਕੁਲ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਕੋਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜੇ ਰਿਗ੍ਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੇ ਚਾਹੀਦੇ ਦੇਖੋ ਪੰਜਾਬ ਆਕਰਸਟੌਰ ਦੇ ਅੰਮ੍ਰਿਤਸਰ ਦਾ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਨ੍ਹਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਪਾਵਰ ਨਹੀਂ ਕਰ ਰਿਹਾ ਇਤੀ ਗਈ অথরিটি ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜਰੂਰਤ ਹੈ ਇਹ ਪਰਿਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਥਾ ਟੇਕਣ ਆਏ ਹਾਂ ਬਿਲਕੁਲ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਸਿਰਫ ਆਪਣੇ ਦੀ ਨਹੀਂ ਸ਼ਹਿਰ ਲਈ ਵੀ ਆਪਣੇ ਬਾਕੀ ਪੰਜਾਬ ਲਈ ਵੀ ਭਾਰਤ ਲਈ ਵੀ ਦੁਨੀਆ ਭਰ ਲਈ ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ ਦੁਨੀਆ ਭਰ ਤੇ ਡਿਫਿਕਲਟ ਟਾਈਮ ਹੈ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਹੇ ਸਭ ਲਈ ਚੰਗਾ ਹੈ ਜਿਸ ਤਰ੍ਹਾਂ ਦੇ ਲਾਅਨ ਆਰਡਰ ਦੇ ਸਥਤੀ ਬਣੀ ਹੋਈ ਲਗਾਤਾਰੀ ਬਲਾਸਟ ਹੋ ਰਹੇ ਨੇ ਆ ਬਾਬਾ ਸਾਹਿਬ ਮੁਬੇਦਕਰ ਦੀ ਜਿਹਾ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ ਵਿਦਮਨ ਨੂੰ ਵੀ ਟਾਰਗੇਟ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲੋਕ ਦਰਬਾਰ ਸਾਹਿਬ ਚ ਮੈਂ ਉਹ ਜੇ ਕਮੈਂਟਸ ਨਹੀਂ ਦੇਣਾ ਦੇਖੋ ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈ ਯਾ ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ ਲੇਕਿਨ ਡਿਵੈਲਪਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਉਹਦੇ ਵੱਲ ਵੀ ਫੋਕਸ ਰਹਿਣਾ ਚਾਹੀਦਾ ਅਲਟੀਮੇਟਲੀ ਜਿੰਨੇ ਵੀ ਆਪਣੇ ਅੰਬਰਸਰ ਦੇ ਤੇ ਬਾਹਰ ਦੇ ਲੋਕ ਹੈਗੇ ਨੇ ਜਿੰਨਾ ਚਿਰ ਇਹਨਾਂ ਦੀਆਂ ਇਨਕਮਾਂ ਇਹਨਾਂ ਦੀ ਡਿਵੈਲਪਮੈਂਟ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਰਹੀ ਕਿਉਂਕਿ ਸੰਤੋਸ ਸਾਹਿਬ ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਬ ਦੇ ਵਿੱਚ ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ ਲੱਗਦਾ ਨਹੀਂ ਹੈ ਕਿ ਵੀ ਜਦੋਂ ਕਰੋੜਾਂ ਬੰਦੇ ਜਾ ਰਹੇ ਸੀਗੇ ਵਿਵਸਥਾ ਉੱਥੇ ਠੀਕ ਨਾ ਹੋਣਾ ਦੇਖੋ ਇਹ ਤਾਂ ਜਿਹੜੇ ਇਨਵੋਲਡ ਹੈਗੇ ਨੇ ਜਿਹੜੇ ਟੈਕਨੀਕਲ ਬੰਦੇ ਨੇ ਹਰ ਜਗ੍ਹਾ ਵੀ ਟਰੈਜਡੀਆਂ ਹੁੰਦੀਆਂ ਨੇ ਤੁਸੀਂ ਲਾਸ ਏਂਜਲਿਸ 'ਚ ਵੀ ਦੇਖਿਆ ਕਿ ਇਨੀ ਵੱਡੀ ਟਰੈਜਡੀ ਹੋਈ ਉੱਥੇ ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ ਜਿਹੜੇ ਵੀ ਇਫੈਕਟਡ ਨੇ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ ਸੇਵਾਦਾਰ ਸਾਹਿਬ ਜੀ ਇਲੈਕਸ਼ਨ ਸਬੰਧੀ ਗੱਲ ਕਰ ਰਹੇ ਨੇ ਲੇਕਿਨ ਮੈਂ ਛੋਟਾ ਜਿਹਾ ਸਵਾਲ ਹੈ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਦਾ ਮੇਰੇ ਸਹਿਯੋਗੀ ਨੇ ਪੁੱਛਿਆ ਹੈ ਭੀਮਰਾਬ ਅੰਬੇਦਕਰ ਸਾਹਿਬ ਜੀ ਦੀ ਪ੍ਰਤੀਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਬਿਲੇ برداشت ਨਹੀਂ ਹੈ ਕਾਫੀ ਇੰਡੀਕੇਸ਼ਨ ਉਸ ਦਿੰਦੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੋਕ ਤੁਸੀਂ ਨਾਲ ਇਹ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਚ ਅੰਮ੍ਰਿਤਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੇ ਇਕੱਠੇ ਹੋ ਕੇ 250000 ਡਾਲਰ ਆਈਆਈਐਮ ਅੰਮ੍ਰਿਤਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਹੈ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਯੂਟ ਹੈਗਾ ਉਹਦੇ ਲਈ ਬਣਾਇਆ ਜਾਵੇ ਉਹ ਇਹੋ ਜੀਆਂ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ ਉਹਨਾਂ ਵੱਲ ਵੀ ਦੇਖਿਆ ਕਰੋ ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਤੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜੇ ਰਿਗ੍ਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੇ ਚਾਹੀਦੇ ਅਸੀਂ ਕੰਡੈਮਨ ਤਾਂ ਜਿਹੜਾ ਲੋਕਾਂ ਨੂੰ ਬਖਲਾਉ ਦੀ ਕੋਸ਼ਿਸ਼ ਕੀਤੀ ਜਾਂ ਪਹਿਲਾਂ ਕਹਿੰਦੇ ਬਲਾਸਟ ਨਹੀਂ ਹੋਇਆ ਲੇਕਿਨ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ ਬੰਦੇ ਵੀ ਰੈਸਟੋਰੇ ਨੇ ਕੀ ਲੱਗਦਾ ਨੇ ਕਿ ਜਾਣ ਬੁੱਝ ਕੇ ਪੰਜਾਬ ਨੂੰ ਜਿਵੇਂ ਅੱਗ ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟੈਕਲ ਨਹੀਂ ਕਰ ਪਾਰੀ ਚੰਗੀ ਤਰੀਕੇ ਨਾਲ ਦੇਖੋ ਅਸੀਂ ਦਰਬਾਰ ਸਾਹਿਬ 'ਚ ਹੈਗੇ ਆਂ ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ ਜਿਹੜੇ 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 ਬੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋ ਜਾ ਕੇ ਪੁੱਛੋ ਦੇਖੋ ਮੈਂ ਕੁਆਲੀਫਾਈਡ ਨਹੀਂ ਆ ਮੈਨੂੰ ਸਾਰੀ ਇਨਪੁਟ ਨਹੀਂ ਹੈਗੀ ਮੈਂ ਵੀ ਬਿਆਨ ਦਿੰਦਾ ਰਹਾ ਇਹ ਠੀਕ ਗੱਲ ਹੈ ਸਾਹਨਾਂ ਨੂੰ ਲੈ ਕੇ ਕੋਈ ਆਸਾਨ ਆਪਣੀ ਮੰਗਾਂ ਲੱਗ ਰਹੀ ਹੈ ਜੀ ਕਿ ਤੁਸੀਂ ਵੀ ਦੇਖੋ ਪੰਜਾਬ ਆ ਖਾਸ ਤੌਰ ਤੇ ਅਮਰitsar ਦਾ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਹਨਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਆ ਪਾਵਰ ਨਹੀਂ ਕਰ ਰਿਹਾ ਦਿੱਤੀ ਗਈ ਅਥਾਰਟੀ ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰ ਚ ਏਨਕਮਾ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅਮਰitsar ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਆ ਹਲੇ ਵੀ 20% ਹੈ ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ ਉਹਨਾਂ ਦੀ ਇਨਕਮਾ ਨਹੀਂ ਵਧਣਗੀਆ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ ਅਸੀਂ ਪਾਗੇ ਰਹਾਂਗੇ ਜਿਹੜਾ ਮੈਂ ਸੋਲੂਸ਼ਨ ਦੱਸਿਆ ਸੀ ਉਹਦੇ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ ਹੁਣ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਹ ਹੁੰਦੀ ਆ ਅਸੀਂ ਪੱਥਰਾਂ ਦਾ ਆ ਕੇ ਇੱਕ ਬੜੀ ਗ੍ਰੀਨ ਫਰੂਟ ਹੈ ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ ਉਤਰਾ ਹੀ ਉਦੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ ਤੁਹਾਨੂੰ ਉਹ ਮਜ਼ਾਕ ਲੱਗਾ ਲੇਕਿਨ ਅਗਰ ਉਹਦੀ ਅੱਛੀ ਪੈਕੇਜਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾ ਕਿਨੂੰ ਮਿਲਣਗੀ ਆ ਸਾਡੇ ਬੱਚਿਆਂ ਨੂੰ ਮਿਲਣੀ ਆ ਨਾ ਇੱਥੇ ਅਗਰ 150 ਹਜ਼ਾਰ ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰ ਨੂੰ ਅਸੀਂ ਟੂਰਿਸਟ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿਹਨੂੰ ਬਲੇਮ ਕਰ ਸਕਦੇ ਆ ਤੇ ਆਪ ਵੀ ਕਰਨਾ